ਦੇਖੋ, ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੋੜੀ ਛੇੜੀ ਹੋਈ ਹੈ, ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਉਹਨਾਂ ਦੀਆਂ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਤਹਿਤ ਜਿਹੜੀ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ, ਐਸਪੀ ਡੀ ਸ਼੍ਰੀ ਅਜੇ ਰਾਜ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਤਰਨਤਾਰਨ ਜ਼ਿਲ੍ਹੇ ਵੱਲੋਂ ਵੀ ਛੇੜੀ ਗਈ ਹੈ। ਸੋ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਥਾਣਾ ਵਲਟੋਹਾ ਦੀ ਪੁਲਿਸ ਨੂੰ, ਜਿਹਦੇ ਵਿੱਚ ਅਸੀਂ ਤਿੰਨ ਵਿਅਕਤੀ ਜਿਹੜੇ ਗੁਰਜੰਟ ਸਿੰਘ, ਅਮਨਦੀਪ ਸਿੰਘ ਤੇ ਬਲਬੀਰ ਸਿੰਘ, ਅਮਨਦੀਪ ਤੇ ਬਲਬੀਰ ਸਿੰਘ ਦੋਨੋਂ ਸਗੇ ਭਰਾ ਨੇ ਤੇ ਗੁਰਜੰਟ ਸਿੰਘ, ਇਹ ਤਿੰਨ ਬੰਦੇ ਅਸੀਂ ਫੜੇ ਨੇ ਤੇ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜਿਹੜੇ ਆ ਬਾਰਡਰ ਤੋਂ ਕੁੰਡੀ ਲੱਗੀ ਹੋਈ ਹੈਰੋਇਨ, ਜਿਹਦੇ ਪੀਲੇ ਰੰਗ ਦੀ ਪੈਕਿੰਗ ਆ, ਇਹਨਾਂ ਨੂੰ ਅਸੀਂ ਅਮਰਕੋਟ ਮੰਡੀ ਦੇ ਵਿੱਚ ਐਪਰੀਹੈਂਡ ਕੀਤਾ। ਐਪਰੀਹੈਂਸ਼ਨ ਦੌਰਾਨ ਜਿਹੜਾ ਅਮਨਦੀਪ ਸਿੰਘ ਹੈ, ਇਹਦੇ ਕੋਲੋਂ ਚਾਰ ਸੌ ਸਤਾਨਵੇਂ ਗ੍ਰਾਮ ਤੇ ਗੁਰਜੰਟ ਸਿੰਘ ਕੋਲੋਂ ਪੰਜ ਸੌ ਚਾਰ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ। ਜੇ ਅਸੀਂ ਇਹਨਾਂ ਦੀ ਟੋਟਲ ਮੈਜਰਮੈਂਟ ਕਰ ਲਈਏ ਤੇ ਇੱਕ ਕਿਲੋ ਇੱਕ ਗ੍ਰਾਮ ਜਿਹੜੀ ਹੈਰੋਇਨ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ। ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਸੋ ਇਹਨਾਂ ਨੂੰ ਕੁੰਡੀ ਲੱਗੀ ਹੋਈ ਸੀ, ਜਿਸ ਤੋਂ ਸਪਸ਼ਟ ਜ਼ਾਹਰ ਆ ਵੀ ਇਹ ਜਿਹੜੀ ਆ ਡਰੋਨ ਰਾਹੀਂ ਹੈਰੋਇਨ ਜਿਹੜੀ ਆ ਉਹ ਪਾਰੋਂ ਮੰਗਾਈ ਜਾਊ। ਸੋ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਇੱਕ ਤਾਂ ਜਿਹੜੀ ਨਮੂਨੇ ਦੀ ਪ੍ਰਕਿਰਿਆ ਉਹ ਕੀਤੀ ਜਾਊਗੀ ਤੇ ਨਾਲ ਹੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਸ ਗਤੀਵਿਧੀ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ, ਕਿਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਕਿਵੇਂ ਪਾਕਿਸਤਾਨ ਤੋਂ ਹੈਰੋਇਨ ਮੰਗਵਾਈ ਤੇ ਪਲੱਸ ਇਹ ਕਿਹੜੇ-ਕਿਹੜੇ ਵਿਅਕਤੀਆਂ ਨੂੰ ਇਹਨਾਂ ਨੇ ਹੈਰੋਇਨ ਸਪਲਾਈ ਕਰਨੀ ਸੀ, ਇਸ ਪ੍ਰਤੀ ਜਿਹੜੀ ਆ ਜਿਹੜੇ ਖੁਲਾਸੇ ਕੀਤੇ ਜਾਣਗੇ ਤੇ ਨਾਲ ਹੀ ਅਠਾਹਠ ਐਫ ਦੀ ਕਾਰਵਾਈ, ਜਿਹਦੇ ਵਿੱਚ ਇਹਨਾਂ ਵੱਲੋਂ ਬਣਾਈ ਗਈ ਜਾਇਦਾਦ ਦੀ ਵੀ ਜਿਹੜੀ ਆ ਤਫਤੀਸ਼ ਪੜਤਾਲ ਕੀਤੀ ਜਾਊਗੀ। ਸੋ ਜਿੰਨੀਆਂ ਵੀ ਅਵੈਧ ਗੈਰ ਕਾਨੂੰਨੀ ਜਾਇਦਾਦਾਂ ਨੇ ਇਹਨਾਂ ਦੀਆਂ, ਉਹ ਵੀ ਜ਼ਬਤ ਕੀਤੀਆਂ ਜਾਣਗੀਆਂ।
ਸਰ, ਕੋਈ ਪਤਾ ਲੱਗਾ ਕੋਈ ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ ਦਰਜ ਵਗੈਰਾ ਹੋਵੇ?
ਨਹੀਂ, ਇਹਨਾਂ ਤੇ ਹਾਲ ਦੀ ਘੜੀ ਤੇ ਕੋਈ ਮੁਕੱਦਮਾ ਦਰਜ ਹੋਣਾ ਤਸਦੀਕ ਨਹੀਂ ਹੋਇਆ, ਪਰ ਕਿਉਂਕਿ ਇਹ ਡਰੋਨ ਨਾਲ ਰਿਲੇਟਡ ਆ, ਬਾਰਡਰ ਨਾਲ ਰਿਲੇਟਡ ਐਕਟੀਵਿਟੀ ਆ, ਇਹਨਾਂ ਕੋਲੋਂ ਤਫਸੀਲ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਇਸ ਤੋਂ ਇਲਾਵਾ ਪਹਿਲਾਂ ਵੀ ਇਹ ਕਿੰਨੇ ਕਿੰਨੀ ਵਾਰੀ ਇਸ ਤਰੀਕੇ ਨਾਲ ਬਾਹਰੋਂ ਜਿਹੜੀ ਆ ਹੈਰੋਇਨ ਮੰਗਾ ਮੰਗਾ ਚੁੱਕੇ ਨੇ। ਸੋ ਜਿੱਥੇ ਇੱਕ ਕਿਲੋ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ ਆ, ਉੱਥੇ ਇਹਨਾਂ ਕੋਲੋਂ ਮੋਟਰਸਾਈਕਲ ਬਰਾਮਦ ਹੋਏ ਨੇ। ਸੋ ਇਹਨਾਂ ਦੀ ਜਿਹੜੀ ਆ ਤਫਤੀਸ਼ ਜਾਰੀ ਆ। ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਹੋਰ ਜਿਹੜੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਊ।
ਕੋਈ ਮੋਬਾਈਲ ਫੋਨ ਵੀ ਸਰ ਬਰਾਮਦ ਹੋਇਆ? ਮੋਬਾਈਲ?
ਬਿਲਕੁਲ ਜੀ, ਮੋਬਾਈਲ ਬਰਾਮਦ ਹੋਏ ਆ, ਉਹਨਾਂ ਦਾ ਵੀ ਅਸੀਂ ਫੋਰੈਂਸਿਕ ਐਨਾਲਿਸਿਸ ਕਰ ਰਹੇ ਹਾਂ। ਸੋ ਐਨਾਲਿਸਿਸ ਕਰਕੇ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਅੱਗੇ ਪ੍ਰੋਸੀਡ ਕੀਤਾ ਜਾਊਗਾ। ਸੋ ਮੈਂ ਇੱਥੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਕੁਝ ਕੁ ਪੈਸਿਆਂ ਦੇ ਲਾਲਚ ਦੇ ਵਿੱਚ ਲੋਕੀ ਇਹਨਾਂ ਗਤੀਵਿਧੀਆਂ ਦੇ ਵਿੱਚ ਪੈ ਜਾਂਦੇ ਨੇ। ਸੋ ਇਹਨਾਂ ਨੂੰ ਜਿਹੜਾ ਵਾ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਫਿਰ ਕਰਨਾ ਹੀ ਪੈਂਦਾ ਹੈ ਤੇ ਦਸ ਦਸ ਸਾਲ ਵਾਸਤੇ, ਬਾਰਾਂ ਬਾਰਾਂ ਸਾਲ ਵਾਸਤੇ ਜੇਲ੍ਹ 'ਚ ਜਾਣਾ ਪੈਂਦਾ ਤੇ ਇਹਨਾਂ ਦੀਆਂ ਬਣਾਈਆਂ ਹੋਈਆਂ ਜਿਹੜੀਆਂ ਗੈਰ ਕਾਨੂੰਨੀ ਜਿਹੜੀਆਂ ਜਾਇਦਾਦਾਂ ਨੇ ਉਹ ਵੀ ਜਿਹੜੀਆਂ ਜ਼ਬਤ ਹੋ ਜਾਂਦੀਆਂ ਨੇ। ਜੇ ਮੈਂ ਆਪਣੀ ਸਬ ਡਿਵੀਜ਼ਨ ਦੀ ਇੱਥੋਂ ਦੀ ਗੱਲ ਕਰਾਂ ਤੇ ਲਗਭਗ ਤੇਰਾਂ ਕਰੋੜ ਛੇ ਲੱਖ ਸੱਤ ਸੌ ਬਿਆਲੀ ਰੁਪਏ ਦੀ ਜਿਹੜੀ ਜਾਇਦਾਦ ਆ ਉਹ ਇਕੱਲੀ ਸਬ ਡਿਵੀਜ਼ਨ ਭਿੱਖੀਵਿੰਡ ਵੱਲੋਂ ਹੀ ਸਮਗਲਰਾਂ ਦੀ ਜਿਹੜੀ ਅਟੈਚ ਕਰਾਈ ਗਈ ਹੈ। ਸੋ ਇਹਦੇ ਵਿੱਚ ਸਜ਼ਾਵਾਂ ਵੀ ਬਹੁਤ ਨੇ।
ਇਸ ਮੁਕੱਦਮਿਆਂ ਦੇ ਵਿੱਚ। ਸੋ ਇਹ ਗਲਤ ਕੰਮ ਤੋਂ, ਪਾਕਿਸਤਾਨ ਦੇ ਹੱਥੀਂ ਜਿਹੜੀਆਂ ਕਾਲੀਆਂ ਭੇਡਾਂ ਬਣਨ ਤੋਂ ਇਹ ਬਚਣ ਤੇ ਨੇਕ ਨੀਤੀ ਦੀ ਕਮਾਈ ਕਰਨ, ਨਹੀਂ ਤਾਂ ਇਸੇ ਤਰ੍ਹਾਂ ਹੀ ਪਰਚੇ ਦਰਜ ਹੋ ਕੇ ਇਹਨਾਂ ਨੂੰ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਵੇਗਾ।